ਕੀ ਜਿਹੜੀ FIR ਦਰਜ?
सर, क्या डिटेल्स क्या है सर पूरे केस का?
ਹਾਂਜੀ ਸਰ। ਸਰ, ਕੀ ਅਪਡੇਟ ਹੈਗੀ ਹੈ ਹੁਣ ਤੱਕ ਦੀ?
ਇਹ ਅੱਜ ਤਕਰੀਬਨ 11:30 ਵਜੇ ਥਾਣਾ ਡਿਵੀਜ਼ਨ ਨੰਬਰ 2 ਦੇ ਏਰੀਆ ਦੇ ਵਿੱਚ ਸੰਦੀਪ ਥਾਪਰ, ਜਿਨ੍ਹਾਂ ਦੇ ਇੱਕ ਤਿੰਨ ਬੰਦਿਆਂ ਨੇ ਨਿਹੰਗ ਦਾ ਬਾਣਾ ਪਾਇਆ ਸੀ, ਤਾਂ ਉਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਸੱਟਾਂ ਮਾਰੀਆਂ। ਉਹਦੇ ਵਿੱਚ ਉਹ ਸੰਦੀਪ ਜਿਹੜਾ ਇੰਜਰਡ ਹੋਏ ਆ ਤੇ DMC ਜੇਰੇ ਇਲਾਜ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਵੀ ਉਹਨਾਂ ਦੀ ਹਾਲਤ ਆਊਟ ਆਫ ਡੇਂਜਰ ਹੈ, ਠੀਕ ਹੈ। ਨੰਬਰ 2, ਅਸੀਂ ਇਹਦੇ ਵਿੱਚ ਮੁਕੱਦਮਾ ਜਿਹੜਾ ਬਾਈ ਨੇਮ 109 ਜਿਹੜੀ ਉਹਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ, ਤੇ ਬੰਦੇ ਜਿਹੜੇ ਆ ਅਸੀਂ ਉਹ ਆਇਡੈਂਟੀਫਾਈ ਕਰ ਲਏ ਆ ਤਿੰਨੋਂ ਬੰਦੇ, ਤੇ ਸਾਡੀਆਂ ਪਾਰਟੀਆਂ ਜਿਹੜੀਆਂ ਲੱਗੀਆਂ ਅਸੀਂ ਉਹਨੂੰ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਕਿਹਾ ਜਾ ਰਿਹਾ ਹੈ ਕਿ ਤਿੰਨੋਂ
कौन है सर? क्या डिटेल्स है?
IPC
कौन है सर वो बंदे?
ਆਇਡੈਂਟੀਫਾਈ ਹਿਰਾਸਤ 'ਚ ਵੀ
ਕਿਹੜੀ ਲਾਈ ਹੈ?
बंदे कौन है सर वो कौन?
ਲੈ ਲਏ।
ਜਿਹੜੇ ਉਹਨਾਂ ਚੋਂ ਦੇਖੋ ਦੋ ਬੰਦੇ ਲੁਧਿਆਣੇ ਦੇ ਆ, ਇੱਕ ਆਊਟ ਆਫ ਲੁਧਿਆਣਾ ਡਿਸਟ੍ਰਿਕਟ ਦਾ, ਤੇ ਨਾਮ ਹਜੇ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਨਹੀਂ ਡਿਸਕਲੋਜ਼ ਆ, ਪਰ ਬੰਦੇ ਆਇਡੈਂਟੀਫਾਈ ਕੀਤੇ ਹੋਏ ਆ, ਪਾਰਟੀਆਂ ਸਾਡੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਾਂਗੇ।
And reasons for the attack, sir, any reasons for?
ਦੇਖੋ ਜਿਹੜਾ ਰੀਜ਼ਨ ਹੈ ਬਿਹਾਈਂਡ ਕੀ ਹੈ, ਉਹ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਉਹ ਬਹੁਤ ਅੱਛੀ ਤਰ੍ਹਾਂ ਪਤਾ ਲੱਗੇਗਾ ਔਰ ਉਹ ਕਹਿਣੀ ਵੀ ਠੀਕ ਹੋਏਗੀ। ਤਾਂ ਉਹ ਤੋਂ ਬਾਅਦ ਤੁਹਾਨੂੰ ਜਿਹੜੀ ਹੈ ਪ੍ਰੈਸ ਬਰੀਫਿੰਗ ਦੱਸਦੀ ਜਾਏਗੀ ਵੀ ਵਜ੍ਹਾ ਰੰਜਿਸ਼ ਕੀ ਸੀ ਤੇ ਕਿਉਂ ਇਹ ਵਾਰਦਾਤ ਹੋਈ।
ਕਿੰਨੇ ਟੋਟਲ ਬੰਦੇ ਕਿੰਨੇ ਨੇ ਸਰ?
ਇਹਦੇ ਵਿੱਚ ਹੁਣ ਤੱਕ ਤਿੰਨ ਬੰਦੇ ਜਿਹੜੇ ਆਏ ਆ, ਬਟ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜੇਕਰ ਕਿਸੇ ਹੋਰ ਬੰਦੇ ਦੀ ਕੋਈ ਕਿਸੇ ਇਨਵੋਲਵਮੈਂਟ ਹੁੰਦੀ ਹੈ, ਬਿਹਾਈਂਡ ਹੁੰਦਾ, ਤਾਂ ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਉਹਨੂੰ ਵੀ ਗ੍ਰਿਫਤਾਰ ਕਰਾਂਗੇ।
ਸਰ, IPC ਦੀ ਕਿਹੜੀ ਕਿਹੜੀ ਧਾਰਾ ਲਾਈ ਗਈ ਹੈ ਇਹਦੇ ਵਿੱਚ?
ਜਿਹੜੀ ਇਹਦੇ ਵਿੱਚ ਅੰਡਰ ਸੈਕਸ਼ਨ ਜਿਹੜੀ ਹੈ ਨਵੇਂ ਲਾਅ ਦੇ ਮੁਤਾਬਿਕ 109, ਜੋ 302 ਆਪਾਂ ਕਹਿੰਦੇ ਸੀ, ਤਾਂ ਉਹ ਅਫੈਂਸ ਲਾ ਕੇ ਤੇ ਬਾਕੀ ਰੈਲੇਵੈਂਟ ਜਿਹੜੀਆਂ ਸੈਂਕਸ਼ਨ ਹੈ, ਜਿਵੇਂ ਚੋਰੀ ਦੀ ਹੈ, ਉਹਦਾ ਵਾਹੀਕਲ ਨਾਲ ਜਿਹੜਾ ਚੋਰੀ ਕਰਕੇ ਲੈ ਗਏ, 315 ਲੱਗੀ ਹੈ, 335 ਲੱਗੀ ਹੈ, ਤਾਂ ਉਹ ਸਾਰੀਆਂ ਜਿਹੜੀਆਂ ਲਾ ਦਿੱਤੀਆਂ।
Victim ਦੇ ਕੋਲ ਸਿਕਿਉਰਿਟੀ, ਸੋ ਵਿਕਟਿਮ ਕੋਲ
ਦੇਖੋ ਉਹਦੇ ਬਾਡੀਗਾਰਡ ਦੀ ਸਟੇਟਮੈਂਟ 'ਤੇ ਹੀ ਪਰਚਾ ਦਰਜ ਕੀਤਾ, ਬਟ ਉਹਦੇ ਵਿੱਚ ਅਸੀਂ ਜਿਹੜਾ ਗਨਮੈਨ ਦਾ ਰੋਲ ਵੀ ਹੈ ਉਹ ਵੀ ਐਗਜ਼ਾਮਿਨ ਕਰ ਰਹੇ ਹਾਂ। ਜੇ ਇਨ ਕੇਸ ਉਹਨੇ ਵੀ ਕੋਈ ਆਪਣੀ ਡਿਊਟੀ ਪ੍ਰਤੀ ਕੋਈ ਲਾਪਰਵਾਹੀ ਕੀਤੀ, ਉਹਦੇ ਖਿਲਾਫ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਪੁਲਿਸ ਕਿੱਥੇ ਤੱਕ ਇਨਵੈਸਟੀਗੇਟ ਪਹੁੰਚ ਚੁੱਕੀ, ਕਿੱਥੇ ਤੱਕ ਦੋਸ਼ੀਆਂ ਤੱਕ ਪਹੁੰਚ ਚੁੱਕੀ ਹੈ? ਕਹਿ ਸਕਦੇ ਹਾਂ ਕਿ ਅਗਲੇ 24 ਘੰਟੇ ਫੜੇ ਜਾ ਸਕਦੇ ਨੇ?
ਦੇਖੋ ਬਿਲਕੁਲ 24 ਘੰਟੇ ਤੋਂ ਪਹਿਲਾਂ ਫੜ ਲਾਂਗੇ, ਔਰ ਪੁਲਿਸ ਨੇ ਬੜੀ ਇਹਨੂੰ ਸੀਰੀਅਸ ਜਿਹੜਾ ਸਾਡੇ ਮਾਨਯੋਗ CP ਸਾਹਿਬ ਨੇ ਜਿਹੜਾ ਡਾਇਰੈਕਸ਼ਨ ਦਿੱਤੀਆਂ ਤੇ ਬੜਾ ਸੀਰੀਅਸਲੀ ਸਾਡੀਆਂ ਜਿਹੜੀਆਂ ਪਾਰਟੀਆਂ ਤੇ ਆਫੀਸਰ ਜਿਹੜੇ ਵਰਕ ਕਰ ਰਹੇ ਆ, ਤੇ ਤਾਂ ਹੀ ਜਿਹੜੇ ਅਨਨੋਨ ਬੰਦੇ ਆ ਇਮੀਡੀਏਟਲੀ ਵਿਦਇਨ ਆਵਰ ਉਹਨਾਂ ਨੂੰ ਬਾਈ ਨੇਮ ਨੋਮੀਨੇਟ ਕਰ ਲਿਆ ਗਿਆ ਔਰ ਉਹਨਾਂ ਦੀ ਜਿਹੜੀ ਭਾਲ ਜਾਰੀ ਹੈ।
ਬਾਕੀ ਹਿੰਦੂ ਜਿਹੜੇ ਹੈਗੇ ਨੇ ਆਗੂ, ਉਹਨਾਂ ਦੀ ਸਿਕਿਉਰਿਟੀ ਨੂੰ ਕਿਸ ਤਰੀਕੇ ਨਾਲ ਦੇਖਿਆ ਜਾ ਰਿਹਾ?
ਸਰ, ਇਹਨਾਂ ਨੇ ਬੰਦ
ਦੇਖੋ ਉਹਦੇ ਵਿੱਚ ਚਾਹੇ ਹਿੰਦੂ ਮੁਸਲਿਮ ਜਿਹੜੇ ਵੀ ਹੈਗੇ ਆ, ਜਿਨ੍ਹਾਂ ਨੂੰ ਥ੍ਰੈਟ ਪਰਸੈਪਸ਼ਨ ਹੈਗੀ ਹੈ, ਉਹਨਾਂ ਨੂੰ ਅਸੀਂ ਸਮੇਂ-ਸਮੇਂ ਸਿਰ ਜਿਹੜੀ ਹੈ ਜੋ ਸਿਕਿਉਰਿਟੀ ਉਹਨਾਂ ਨੂੰ ਬਣਦੀ ਹੈ ਉਹ ਦਿੱਤੀ ਜਾਂਦੀ ਹੈ। ਸਿਕਿਉਰਿਟੀ ਰਿਵਾਈਜ਼ ਹੁੰਦੀ ਹੈ, ਸਿਕਿਉਰਿਟੀ ਵਿਡਰਾਅ ਵੀ ਹੁੰਦੀ ਹੈ, ਸਿਕਿਉਰਿਟੀ ਨਵੀਂ ਵੀ ਮਿਲਦੀ ਹੈ। ਉਹ ਜਿਹੜੀ ਜੋ ਸਾਨੂੰ ਦਰਜਾ ਬਦਰਜਾ ਜਾਂ ਜੋ ਵੀ ਕੋਈ ਸਾਡੀ ਇਨਪੁਟਸ ਹੁੰਦੀ ਹੈ ਉਹਦੇ ਮੁਤਾਬਿਕ ਅਸੀਂ ਕਾਰਵਾਈ ਕਰਦੇ ਹਾਂ।
ਸਰ, ਕੱਲ ਬੰਦ ਦੀ ਕਾਲ ਦਿੱਤੀ ਗਈ ਇਹਨਾਂ ਵੱਲੋਂ ਵੀ ਕੱਲ ਸ਼ਾਂਤੀ ਮੀਟਿੰਗ ਕਰਨਾ ਬੰਦ ਕਹਿੰਦੇ ਇਹਦੇ ਬਾਰੇ।
ਦੇਖੋ ਇਹਨਾਂ ਦੇ ਸਾਰੇ ਜਿਹੜੇ ਜਥੇਬੰਦੀ ਦੇ ਉਹਨਾਂ ਸਾਰਿਆਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ, ਮੀਟਿੰਗ ਵੀ ਕੀਤੀ ਹੈ, ਉਹਨਾਂ ਨੂੰ ਦੱਸਿਆ ਵੀ ਹੈ ਵੀ ਪੁਲਿਸ ਨੇ ਆਹ ਕਾਰਵਾਈ ਕੀਤੀ ਹੈ, ਇਸ ਹੱਦ ਤੱਕ ਅਸੀਂ ਪਹੁੰਚੇ ਹਾਂ ਔਰ ਉਹ ਕਾਫੀ ਹੱਦ ਤੱਕ ਇਸ ਗੱਲ ਲਈ ਪੁਲਿਸ ਦੀ ਕਾਰਵਾਈ ਤੇ ਸੈਟੀਸਫਾਈਡ ਆ। ਤਾਂ ਮੈਨੂੰ ਉਮੀਦ ਹੈ ਕੋਈ ਇਹੋ ਜਿਹੀ ਗੱਲ ਨਹੀਂ ਕਰਨਗੇ। ਅਸੀਂ ਜਲਦ ਜਿਹੜੇ ਬੰਦੇ ਫੜ ਕੇ ਤੇ ਜਿਨ੍ਹਾਂ ਦੇ ਸੰਦੀਪ ਥਾਪਰ ਜੀ ਦੇ ਜਿਹੜੇ ਸੱਟ ਲੱਗੇ, ਉਹਨਾਂ ਨੂੰ ਇਨਸਾਫ ਵੀ ਦਵਾਵਾਂਗੇ, ਤਾਂ ਉਹਨਾਂ ਬੰਦਿਆਂ ਨਾਲ ਸਖਤੀ ਨਾਲ ਕਾਰਵਾਈ ਕਰਾਂਗੇ।
ਸਰ, ਕੋਈ ਮਾਹੌਲ ਨਾ ਖਰਾਬ ਹੋਵੇ, ਉਹਦੇ ਵਾਸਤੇ ਕੀ ਕਹੋਗੇ?
ਨਹੀਂ, ਦੇਖੋ, ਆਪਣਾ ਲੁਧਿਆਣਾ ਬਹੁਤ ਅੱਛਾ ਸ਼ਹਿਰ ਹੈ, ਕਾਰੋਬਾਰੀ ਲੋਕ ਹੈ, ਵਪਾਰੀ ਲੋਕ ਹੈ ਤੇ ਸਾਰੇ ਜਿਹੜਾ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜੇ ਇਹਨਾਂ ਦੇ ਅੱਗੇ ਅਹਿਮ ਬੰਦੇ ਆ ਮੇਨ, ਉਹਨਾਂ ਨਾਲ ਵੀ ਅਸੀਂ ਰਾਬਤਾ ਕਰ ਲਿਆ, ਮੀਟਿੰਗ ਕਰ ਲਈ, ਕਿਸੇ ਤਰ੍ਹਾਂ ਦੀ ਕੋਈ ਜਿਹੀ ਗੱਲ ਨਹੀਂ। Thank you.
ਹੁਣ ਥਾਪਰ ਸਾਹਿਬ ਦਾ ਕੀ ਕੰਡੀਸ਼ਨ ਕਿੱਦਾਂ ਹੈ ਉਹਨਾਂ ਦੀ?
ਦੇਖੋ, ਮੈਂ ਹੁਣ ਅੰਦਰ ਹਸਪੀਟਲ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਠੀਕ ਹੈ, ਠੀਕ ਹੈ।
ਹਾਂਜੀ ਜੈ, ਮੈਂ ਹੱਥ ਕਰੀਏ।
ਥਾਪਰ ਉਹਨਾਂ ਦੀ ਜਿਹੜੀ ਪੋਜੀਸ਼ਨ ਹੈ ਉਹ ਸਟੇਬਲ ਹੈ ਤੇ ਉਹ ਟਰੀਟਮੈਂਟ ਕਰ ਰਹੇ ਹੈ, ਬੀਪੀ ਵਗੈਰਾ ਸਾਰਾ ਨਾਰਮਲ ਹੈ। ਬਾਕੀ ਅਸੀਂ ਜਿਹੜਾ ਇਹਨਾਂ ਦੇ ਨਾਲ ਗਨਮੈਨ ਸੀ ਮੁੰਡਾ, ਜਦੋਂ ਇਹਨਾਂ ਨੂੰ ਸੱਟਾਂ ਮਾਰੀਆਂ, ਉਹ ਨਿਹੰਗ ਸਿੰਘ ਜਿਹੜੇ ਬਾਣੇ 'ਚ ਸੀ, ਤਾਂ ਉਹ ਅਸੀਂ 307 ਦਾ ਮੁਕੱਦਮਾ ਦਰਜ ਕਰਕੇ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ, ਜਲਦੀ ਫੜ ਲਾਂਗੇ।
ਕਿੰਨੇ ਕਿੰਨੇ ਬੰਦੇ ਸੀ ਸਰ?
ਤਿੰਨ, ਜੋ ਵੀਡੀਓ ਦੇ ਵਿੱਚ ਤਿੰਨ ਬੰਦੇ ਦਿਖ ਰਹੇ ਸੀ, ਤਾਂ ਉਹ ਜਲਦੀ ਗ੍ਰਿਫਤਾਰ ਕਰ ਲਾਂਗੇ।
ਹਮਲਾ ਹੋਇਆ ਕਿਸ ਗੱਲ ਨੂੰ ਲੈ ਕੇ ਸੀਗਾ ਜੀ?
ਦੇਖੋ, ਇਹ ਹੁਣ ਪ੍ਰੀਵੀਅਸਲੀ ਕੀ ਹੈ ਗੱਲਬਾਤ, ਇਹ ਸਾਰੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ, ਬਟ ਫਿਲਹਾਲ ਜਿਹੜਾ ਸਾਡੇ ਇਹਨਾਂ ਨੂੰ ਥਾਪਰ ਜੀ ਨੂੰ ਜਿਹੜੀਆਂ ਸੱਟਾਂ ਮਾਰੀਆਂ, ਉਹ 'ਚ ਅਸੀਂ ਇਹਨਾਂ ਦੇ ਗਨਮੈਨ ਦੇ ਬਿਆਨ ਤੇ ਮੁਕੱਦਮਾ 307 ਦਾ ਦਰਜ ਕੀਤਾ।
ਪਰ ਗਨਮੈਨ ਦਾ ਮਤਲਬ ਹੁੰਦਾ ਵੀ ਇੱਕ ਬੰਦੇ ਨੂੰ ਸਿਕਿਉਰਿਟੀ ਦੇਣੀ ਔਰ ਆਪਣੇ ਕੋਲ ਵੈਪਨ ਉਹਨਾਂ ਕੋਲ ਹੀ ਹੈ ਤੇ ਉਹਨਾਂ ਤੇ ਹਮਲਾ ਜਾਂ ਗੋਲੀ ਕੋਈ ਨਹੀਂ ਚਲਾਈ ਗਈ।
ਦੇਖੋ, ਇਹ ਸਾਰੀ ਗੱਲ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਵੀਡੀਓ ਵਾਚ ਕਰਕੇ ਜਿਹੜੇ ਐਗਜ਼ੈਕਟ,
ਸਰ, ਇੱਕ ਬੰਦੇ ਨੂੰ ਤਲਵਾਰਾਂ ਵੱਜ ਗਈਆਂ, ਇਨਵੈਸਟੀਗੇਸ਼ਨ ਸਰ ਉਹ ਨਹੀਂ, ਪੁਲਿਸ ਵਾਲੇ ਜਦ ਨਾਲ ਹੈਗੀ ਆ, ਉਹਨਾਂ ਦਾ ਅਥਾਰਟੀ ਇਸ ਚੀਜ਼ ਦੀ ਗੋਲੀ ਚਲਾਉਣ ਦੀ ਤੇ ਲੱਤ ਤੇ ਗੋਲੀ ਮਾਰੋ।
ਦੇਖੋ, ਜੇ ਕਿਸੇ ਗਨਮੈਨ ਨੇ ਕੋਈ ਆਪਣੀ ਡਿਊਟੀ ਦੌਰਾਨ ਕੋਈ ਕਮਜ਼ੋਰੀ ਦਿਖਾਈ ਤਾਂ ਉਹਦੇ ਖਿਲਾਫ ਕਾਰਵਾਈ ਹੋ ਜਾਊਗੀ, ਬਟ ਫਿਲਹਾਲ ਅਸੀਂ ਮੁਕੱਦਮਾ 307 ਦਾ ਦਰਜ ਕਰਕੇ ਜਿਹੜੇ ਦੋਸ਼ੀ ਆ ਉਹ ਅਸੀਂ ਆਇਡੈਂਟੀਫਾਈ ਆਪਣੇ ਵੱਲੋਂ ਕਰ ਲਏ ਤੇ ਅਸੀਂ ਜਲਦ ਗ੍ਰਿਫਤਾਰ
ਨਹੀਂ ਨਹੀਂ ਸਰ, ਲੱਤ ਤੇ ਗੋਲੀ ਚਲਾਉਣ ਦੀ ਨੇਚਰ ਹੈਗੀ ਹੈ ਜੇ।
ਸਰ, ਕਾਰਨਾਂ ਕੀ ਪਤਾ ਲੱਗਾ?
ਕਰ ਲਾਂਗੇ। ਕਾਰਨ ਜਿਹੜਾ ਇਨਵੈਸਟੀਗੇਸ਼ਨ 'ਚ ਦੇਖਾਂਗੇ ਵੀ ਕੀ ਕਾਰਨ ਆ, ਉਹਨਾਂ 'ਚ ਬੰਦੇ ਨੂੰ ਗ੍ਰਿਫਤਾਰ ਕਰ ਲਈਏ, ਫਿਰ ਸਾਨੂੰ ਅਸਲ ਕਾਰਨਾਂ ਬਾਰੇ ਪਤਾ ਲੱਗੂਗਾ ਵੀ ਕਿਸ ਕਾਰਨ ਕਰਕੇ ਇਹ ਹੋਇਆ।
ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਸਰ?
ਸਾਰੀ CCTV footage, each and everything ਸਾਡੇ ਕੋਲ ਲੈ ਲਈ ਹੈ, ਹੈਗੀਆਂ।
ਜਿੱਦਾਂ ਸਭ ਪੰਜਾਬ ਦਾ ਮਾਹੌਲ ਤਾਂ ਪਹਿਲਾਂ ਹੀ ਬੜਾ ਗਰਮਾ ਰਿਹਾ ਹੈ, ਪਰ ਇਸ ਦੇ ਦੌਰਾਨ ਇੱਧਰ ਵਾਕਿਆ ਹੋਣ, ਉਹ ਪੁਲਿਸ ਦੀ ਮੌਜੂਦਗੀ 'ਚ ਹੋ ਜਾਣ।
ਦੇਖੋ, ਐ ਜੀ ਗੱਲ ਜੇ ਕ੍ਰਾਈਮ ਹੋਇਆ ਤਾਂ ਉਹਨੂੰ ਤਗੜੇ ਹੋ ਕੇ ਉਹਦੇ ਉੱਤੇ ਕੰਮ ਹੋਣਾ ਚਾਹੀਦਾ, ਗ੍ਰਿਫਤਾਰ ਹੋਣਾ ਚਾਹੀਦਾ ਤੇ ਜਿਹੜੇ ਬੰਦੇ ਨੇ ਕੀਤਾ ਉਹ ਬਿਹਾਈਂਡ ਦੀ ਬਾਰ ਹੋਣਾ ਚਾਹੀਦਾ। ਇਹ ਗੱਲਾਂ 'ਚ ਅਸੀਂ ਬਿਲਕੁਲ ਕਰਕੇ ਹਟਾਂਗੇ ਔਰ ਸਖਤੀ ਨਾਲ ਇਸ ਕਾਰਵਾਈ ਕਰਾਂਗੇ।